ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਭੈਣ ਭਾਈ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ। ਆਪਾਂ ਵੀ ਬਹੁਤ ਵਧੀਆ, ਠੀਕ ਠਾਕ ਜੀ। ਲੋ ਜੀ, ਅੱਜ ਆਪਾਂ ਤੁਹਾਨੂੰ ਨਾ ਬਹੁਤ ਦੋ ਚੀਜ਼ਾਂ ਦਿਖਾਵਾਂਗੇ, ਦੋ ਪ੍ਰਕਾਰ ਦੀਆਂ ਚੀਜ਼ਾਂ ਦਿਖਾਵਾਂਗੇ। ਦੋਏ ਪ੍ਰਕਾਰ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਸੋਹਣੀਆਂ, ਬਹੁਤ ਸੋਹਣੀਆਂ ਹੋਣਗੀਆਂ ਤੇ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਆ, ਹਰ ਕੱਲੇ ਕੱਲੇ ਘਰ ਦੇ ਵਿੱਚ ਲੋੜ ਆ, ਭਾਵੇਂ ਉਹ ਰੰਗਲੇ ਮਹਿਲ ਹੈ, ਭਾਵੇਂ ਉਹ ਇੱਕ ਝੁੱਗੀ ਝੋਪੜੀ ਆ। ਕਹਿਣ ਦੀ ਗੱਲ ਹੈ ਜੀ, ਕਿਉਂਕਿ ਇਨਸਾਨ ਦੋਨਾਂ ਤਰ੍ਹਾਂ ਦੇ ਵਿੱਚ ਸੇਮ ਹੈ, ਇੱਕ ਗੱਲ ਹੈ ਤੇ ਸਭ ਨੂੰ ਇਸ ਚੀਜ਼ ਦੀ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ। ਬਸ ਫਰਕ ਪੈ ਜਾਂਦਾ ਹੁੰਦਾ ਹਲਕੀਆਂ ਵਧੀਆ ਚੀਜ਼ਾਂ ਦਾ, ਠੀਕ ਹੈ ਨਾ ਜੀ? ਤੇ ਅੱਜ ਜਿਹੜੀ ਆਪਾਂ ਚੀਜ਼ ਲੈ ਕੇ ਆਏ ਤੁਹਾਡੇ ਸਾਹਮਣੇ, ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਸੋਹਣੀ ਹੈ। ਮੈਂ ਕਹਿੰਦੀ ਹਾਂ ਇੱਕ ਐਨ ਪੂਰੀ ਯੂਨੀਕ ਚੀਜ਼, ਸੋਹਣੀ ਜੀ ਯੂਨੀਕ ਚੀਜ਼, ਬਹੁਤ ਹੀ ਬੈਸਟ, ਬਹੁਤ ਹੀ ਵਧੀਆ, ਬਹੁਤ ਹੀ ਸੋਹਣੇ ਕਲਰਫੁੱਲ ਸਾਰੇ ਆਈਟਮਾਂ ਨੂੰ ਇੱਕ ਕਰਕੇ ਬਸ ਕਹਿ ਦਈਏ ਕਿ ਬਹੁਤ ਜ਼ਿਆਦਾ ਸੋਹਣੀ। ਤੇ ਕੰਬਲ ਹੁਣ ਪਹਿਲਾਂ ਚੱਲਦੇ ਹੁੰਦੇ ਸੀ ਲਾਲ ਗੁਲਾਲ, ਬਰਾਊਨ ਬਰੂਨ ਜੇ, ਅੱਜ ਆਪਾਂ ਉਹ ਵਾਲੀ ਚੀਜ਼ ਨੂੰ ਹਟਾ ਕੇ ਸਾਈਡ ਤੇ ਰੱਖ ਕੇ ਇੱਕ ਨਵੀਂ ਆਈਟਮ ਬਹੁਤ ਸੋਹਣੇ ਕਲਰਫੁੱਲ ਲੈ ਕੇ ਆਏ ਆ। ਤੇ ਦੇਖੋ ਤੁਸੀਂ, ਕਾਰਲੋ ਦੇ ਕੰਬਲ ਹੈ ਜੀ, ਦਿਖਾਣ ਵਾਲਾ ਇੱਕ ਬੰਦਾ ਹੈ। ਤੇ ਕੰਬਲ ਦਾ ਸਾਈਜ਼ ਖੁੱਲਾ ਡੁੱਲਾ ਹੈਵੀ ਹੈ। ਤੇ ਆਹ ਹੈਗਾ ਜੀ ਡਿਜ਼ਾਈਨ, ਵਿੱਚ ਏਦਾਂ ਬਰਫੀ ਡਿਜ਼ਾਈਨ ਹੈ। ਮੈਂ ਥੋੜਾ ਜਿਹਾ ਹੁਣ ਉੱਧਰੋਂ ਵੀ ਖੋਲ ਲਵਾਂ, ਕਿਉਂਕਿ ਬਹੁਤ ਜ਼ਿਆਦਾ ਗੂੜਿਆਂ ਦੇ ਵਿੱਚੋਂ ਗੂੜੇ ਨਹੀਂ ਹੈਗੇ ਤੇ ਬਹੁਤ ਜ਼ਿਆਦਾ ਫਿੱਕਿਆਂ ਦੇ ਵਿੱਚ ਫਿੱਕੇ ਨਹੀਂ ਹੈਗੇ। ਤੇ ਇਹਦੀ ਹੈਗੀ ਜੀ ਟ੍ਰਿਪਲ ਪਲਾਈ। ਇੱਕ ਪਹਿਲਾਂ ਹੁੰਦਾ ਸੀ ਸਿੰਗਲ ਪਲਾਈ, ਫਿਰ ਡਬਲ ਪਲਾਈ, ਇਹਦੀ ਹੈਗੀ ਜੀ ਟ੍ਰਿਪਲ ਪਲਾਈ। ਟ੍ਰਿਪਲ ਪਲਾਈ ਦੀ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ। ਸਭ ਤੋਂ ਜ਼ਿਆਦਾ ਤਾਂ ਮੈਨੂੰ ਇਹ ਜਿਹੜੇ ਇਹਦੇ ਵਿੱਚ ਡਾਟਸ ਨੇ ਨਾ, ਸਟਾਰ ਵਾਲੇ ਛੋਟੇ ਛੋਟੇ ਡਾਟਸ ਬਣੇ ਹੋਏ ਆ, ਉਹ ਇੰਨੇ ਕੁ ਜ਼ਿਆਦਾ ਸੋਹਣੇ ਲੱਗੇ, ਬਹੁਤ ਵਧੀਆ। ਡਾਟਸ ਨੇ ਨਾ, ਸਟਾਰ ਵਾਲੀਆਂ ਡਾਟਸ ਨੇ, ਇੰਨੀਆਂ ਪਿਆਰੀਆਂ, ਕਲਰ ਵੀ ਬਹੁਤ ਸੋਹਣਾ, ਕਿਉਂਕਿ ਦੇਖੋ ਸੋਹਣੀਆਂ ਕੋਠੀਆਂ, ਸੋਹਣੇ ਰੰਗਲੇ ਮਹਿਲਾਂ ਦੇ ਵਿੱਚ। ਤੇ ਆ ਇੱਥੇ ਜਿਹੜਾ ਆਏਗਾ ਇੱਕ ਗੁੰਮਚੀ ਜੀ ਆਏਗੀ, ਜਿਹੜਾ ਫਰੋਜੀ ਬਲੂ ਕਲਰ ਹੁੰਦਾ ਉਹ ਵਾਲੇ, ਠੀਕ ਹੈ ਨਾ ਜੀ। ਇੱਥੇ ਆਏਗਾ ਥੋੜਾ ਜਿਹਾ ਹਾਂ, ਇਹ ਸਮੁੰਦਰੀ ਜਿਹਾ ਰੰਗ ਹੈ, ਜਿਹੜਾ ਸਮੁੰਦਰ ਦਾ ਪਾਣੀ ਦਾ ਕਲਰ ਹੁੰਦਾ ਨਾ, ਉਵੇਂ ਜਿਹੇ ਦਾ।
ਸਮੁੰਦਰੀ ਰੰਗ ਹੈ ਮੰਮੀ ਇਹ।
ਤੇ ਜਿਹੜਾ ਇੱਥੇ ਆਏਗਾ, ਇਹਦੇ ਵਿੱਚ ਥੋੜਾ ਜਿਹਾ ਉੱਪਰਲਾ ਹਿੱਸਾ ਉਹਨਾਂ ਨੇ ਹਲਕਾ ਜਿਹਾ ਕੈਮਲ ਕਲਰ, ਕੈਮਲ ਕਲਰ ਕਰਤਾ, ਬਿਲਕੁਲ ਜਿਹੜਾ ਥੋੜਾ ਜਿਹਾ ਹਲਕਾ ਜਿਹਾ ਕੈਮਲ ਕਲਰ ਹੁੰਦਾ ਹੈ। ਉਹ ਬਹੁਤ ਸੋਹਣੇ, ਬਹੁਤ ਸੋਹਣਾ ਕੰਬਲ ਹੈ, ਮੇਰੀ ਰੂਹ ਖੁਸ਼ ਹੋ ਗਈ। ਹਾਲਾਂਕਿ ਜਿਨ੍ਹਾਂ ਦੇ ਇਹ ਕੰਬਲ ਹੈ ਨਾ, ਉਹ ਮੈਂ ਆਪਣੀ ਭੈਣ ਨੂੰ ਕਿਹਾ ਸੀ ਕਿ ਦੀਦੀ ਮੈਂ ਤੁਹਾਨੂੰ ਨਾ ਪੰਜ ਛੇ ਕਲਰ ਭੇਜਾਂਗੀ ਪਹਿਲਾਂ, ਪਰ ਤੁਸੀਂ ਮੰਨੋਗੇ ਨਹੀਂ, ਮੈਨੂੰ ਭੇਜਣ ਦਾ ਮੌਕਾ ਨਹੀਂ ਦਿੱਤਾ ਹੈਗਾ ਕੰਬਲਾਂ ਨੇ। ਕੰਬਲਾਂ ਨੇ ਮੈਨੂੰ ਫੜ ਲਿਆ, ਮੈਨੂੰ ਰੋਕ ਲਿਆ ਵੀ ਸਾਨੂੰ ਹੀ ਲੈ ਕੇ ਜਾ ਤੂੰ, ਹਨਾ।
हम्म।
ਹਾਂ ਹਾਂ, ਦੇਖੋ ਜਿਸ ਚੀਜ਼ ਤੇ ਪਹਿਲਾਂ ਆਉਂਦੇ ਹੁੰਦੇ ਸੀ ਲਾਲ ਗੁਲਾਲ, ਮੋਂਟੀ ਕਾਰਲੋ, ਇਹ ਹੈਗਾ ਜੀ ਜਿਹੜਾ ਮੋਂਟੀ ਕਾਰਲੋ ਦਾ ਸ਼ਹਿਨਸ਼ਾਹ ਹੁੰਦਾ ਨੰਬਰ, ਇਹ ਉਹ ਹੈ।
पहले इतने गुड़े गुड़े से रंग आते थे, आंखों को लगते हैं।
ਤੇ ਬਹੁਤ ਸੋਹਣਾ ਟ੍ਰਿਪਲ ਪਲਾਈ ਦੇ ਵਿੱਚ, ਬਹੁਤ ਜ਼ਿਆਦਾ ਮੋਟਾ ਵੀ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਪਤਲਾ।
और जिसको भी पसंद आया वो हमारे नंबर पे कॉल करके पूछ सकता है।
ਹਾਂਜੀ, ਤੁਸੀਂ ਮੈਨੂੰ ਨਾ WhatsApp ਤੇ ਪੁੱਛ ਸਕਦੇ ਹੋ ਵੀ ਇਹਦਾ ਕਿਆ ਪ੍ਰਾਈਸ ਹੈ, ਠੀਕ ਹੈ ਨਾ ਜੀ। ਤੇ ਬਹੁਤ ਜ਼ਿਆਦਾ ਸੋਹਣਾ ਹੈ ਕੰਬਲ, ਬਹੁਤ ਜ਼ਿਆਦਾ ਵਧੀਆ ਹੈ। ਤੇ ਮੇਨ ਹੈਗਾ ਜੀ ਇਹ ਮੋਂਟੀ ਕਾਰਲੋ ਦਾ ਕੰਬਲ। ਇਹਦੇ ਨਾਲ ਦੇ ਨਾ ਮੈਂ ਤਿੰਨ ਪਤਾ ਨਹੀਂ ਚਾਰ ਕੰਬਲ ਨਾ ਯੂ ਐਸ ਏ ਭੇਜੇ ਸੀ ਦੋ ਹਜ਼ਾਰ ਬਾਈ ਦੇ ਵਿੱਚ। ਦੋ ਹਜ਼ਾਰ ਬਾਈ ਦੇ ਵਿੱਚ ਉਹ ਦੀਦੀ ਵੀ ਮੇਰਾ ਬਲੌਗ ਹੁਣ ਵੀ ਦੇਖਦੇ ਨੇ, ਉਹਨਾਂ ਦੇ ਕਹਿਣ ਤੇ ਹੀ ਮੈਂ ਸਗੋਂ ਦੁਬਾਰਾ ਆਪਣੀ ਬਲੌਗਿੰਗ ਸ਼ੁਰੂ ਕੀਤੀ ਸੀ। ਉਹ ਦੀਦੀ ਨੇ ਮੈਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ ਕਿ ਮੋਨਿਕਾ ਥੋੜਾ ਚੱਲੇਗਾ, ਜ਼ਰੂਰ ਚੱਲੇਗਾ, ਤੁਸੀਂ ਇੱਕ ਵਾਰੀ ਦੁਬਾਰਾ ਸ਼ੁਰੂ ਤਾਂ ਕਰੋ। ਤੇ ਉਹਨਾਂ ਦੇ ਘਰ ਮੇਰੇ ਆ ਕੰਬਲ ਗਏ ਹੋਏ ਆ। ਮੈਂ ਕਹਿੰਦੀ ਉਹਨਾਂ ਨੇ ਮੈਨੂੰ ਅੱਜ ਤੱਕ ਮੁੜ ਕੇ ਕਦੇ ਐ ਨਹੀਂ ਕਿਹਾ ਹੈਗਾ ਵੀ ਤੁਸੀਂ ਵੀ ਉਹ ਖਰਾਬ ਨਿਕਲੇ ਆ ਜਾਂ ਕਿਸ ਤਰ੍ਹਾਂ ਨਿਕਲੇ ਆ। ਤੇ ਉਦੋਂ ਭੇਜੇ ਸੀਗੇ ਆਪਾਂ ਨੇ ਕੰਬਲ ਦੋ ਹਜ਼ਾਰ ਬਾਈ ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ, ਬਹੁਤ ਸੋਹਣੇ ਕੰਬਲ ਭੇਜੇ ਸੀਗੇ। ਇਹਦੇ ਨਾਲ ਦੇ ਕੰਬਲ ਸੀਗੇ ਉਹ, ਬਹੁਤ ਸੋਹਣੇ। ਦੇਖੋ ਤੁਸੀਂ, ਇੰਨੇ ਸੋਹਣੇ ਸੋਹਣੇ ਕੰਬਲ ਆ, ਕਲਰ ਵੀ ਬਹੁਤ ਪਿਆਰੇ ਆ। ਆਹ ਵਾਲਾ ਕੰਬਲ ਦੇਖੋ ਤੁਸੀਂ, ਇਹਦਾ ਵੀ ਕਲਰ ਬਹੁਤ ਸੋਹਣਾ, ਲਾਈਟ ਤੇ ਡਾਰਕ ਦੋਨੋਂ ਹੀ ਇੱਕੋ ਹੀ ਸ਼ੇਡ ਦਾ, ਜਿਵੇਂ ਕਿ light colour, light grey, light dark grey ਹੈ, ਸੌਰੀ ਡਾਰਕ ਗ੍ਰੇ ਤੇ ਲਾਈਟ ਗ੍ਰੇ, ਇਹ ਦੋਨੋਂ ਹੀ ਇੱਕੋ ਹੀ ਕਲਰ ਉਹਦਾ ਬਣਿਆ ਹੋਇਆ। ਤੇ ਵਿੱਚ ਹੈਗਾ ਜੀ ਬਿਲਕੁਲ ਜਿਹੜਾ off white colour, cream colour ਉਹ ਹੈ ਜੀ ਇਹਦੇ ਵਿੱਚ, ਬਹੁਤ ਸੋਹਣਾ। ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਇੱਕੋ ਹੀ ਕੰਪਨੀ ਦੇ ਨੇ, ਇੱਕੋ ਹੀ ਰੇਟ ਹੈ ਇਹਨਾਂ ਦੇ ਤੇ ਇੱਕੋ ਹੀ ਚੀਜ਼ ਹੈ। ਤੇ ਆਪਾਂ ਨੂੰ ਇਸ ਇਹ ਚੀਜ਼ ਦਾ ਬਹੁਤ ਰੀਜਨੇਬਲ ਪ੍ਰਾਈਸ ਮਿਲ ਗਿਆ, ਪਰ ਪ੍ਰਾਈਸ ਦੱਸਾਂਗੀ ਮੈਂ WhatsApp ਦੇ ਉੱਪਰ ਹੀ, ਠੀਕ ਹੈ ਨਾ ਜੀ, ਕਿਉਂਕਿ ਚੀਜ਼ ਬਹੁਤ ਜ਼ਿਆਦਾ ਸੋਹਣੀ ਆ। ਇਹ ਕਿੰਗ ਸਾਈਜ਼ ਦੇ ਕੰਬਲ ਹੈ ਜੀ। ਇਹ ਇੱਕ ਤਾਂ ਆਂਦਾ ਜੀ ਨਾਰਮਲ ਸਾਈਜ਼, ਇੱਕ ਆਂਦਾ ਸਟੈਂਡਰਡ ਸਾਈਜ਼, ਇੱਕ ਆਂਦਾ ਕਿੰਗ ਸਾਈਜ਼। ਇਹ ਕਿੰਗ ਸਾਈਜ਼ ਦੇ ਕੰਬਲ ਐਨ ਖੁੱਲੇ ਡੁੱਲੇ ਐਨ ਬਹੁਤ ਪਿਆਰੇ ਕੰਬਲ ਆ।
वॉशेबल चीज़ है ये
ਹਾਂ, ਇਹਨੂੰ ਆਪਾਂ ਨਾ ਈਜੀ ਵਾਸ਼ ਘਰ ਵੀ ਕਰ ਸਕਦੇ ਆ, ਐਨ ਆਰਾਮ ਨਾਲ ਹੋ ਜਾਣਗੇ ਜੀ ਜਦ ਕਦੋਂ ਵੀ ਕਰਨੇ ਹੋਣ। ਇਹ ਐ ਤਾਂ ਹੈ ਨਹੀਂ ਵੀ ਇੱਕ ਸਾਲ ਲਿਆ ਕਿ ਦੋ ਸਾਲ ਲਿਆ ਚੱਕ ਕੇ ਧੋਤਾ, ਜਦੋਂ ਕਦੇ ਵੀ ਕਰਨੇ ਹੋਣ ਆਪਾਂ ਈਜੀ ਵਾਸ਼ ਇਹਨੂੰ ਕਰ ਸਕਦੇ ਆ।
और सॉफ्ट है, हार्ड भी नहीं है।
ਤੇ ਇਹ ਇਹ ਵੈਸੇ ਵੀ ਬਾਹਰ ਜਾਣਗੇ, ਬਾਹਰ ਦੀਆਂ ਮਸ਼ੀਨਾਂ ਦਾ ਫਰਕ ਹੁੰਦਾ, ਜਦੋਂ ਵੀ ਬਾਹਰੋਂ ਵਾਸ਼ ਕਰਨਗੇ ਤਾਂ ਉਹ ਉਸ ਚੀਜ਼ ਦੇ ਵਿੱਚ ਬਹੁਤ ਸੋਹਣਾ ਵਾਸ਼ ਹੋ ਜਾਏਗਾ, ਠੀਕ ਹੈ ਨਾ ਜੀ। ਪਲਾਈ ਦਾ ਜੀ ਇਹਦੇ ਵਿੱਚ ਨਾ ਤਿੰਨ ਵਾਰੀ ਫੈਬਰਿਕ ਪਾਇਆ ਹੋਇਆ ਉਹਨਾਂ ਨੇ, ਆ ਦੇਖੋ, ਤੇ ਬਹੁਤ ਸੋਹਣੀ ਚੀਜ਼ ਹੈ, ਬਹੁਤ ਪਿਆਰੀ।
इसके ऊपर अगर छाड़ नहीं भी चढ़ाएंगे तो कोई फर्क नहीं।
ਹਾਏ, ਜੇ ਤਾਂ ਨਾ ਚੜਾਣ ਫਿਰ ਤਾਂ ਕਈ ਭੈਣਾਂ ਪਤਾ ਕਿਆ ਕਹਿੰਦੇ ਨੇ, ਕਹਿੰਦੇ ਅਸੀਂ ਇੰਨੇ ਪੈਸੇ ਲਾਉਂਦੇ ਆ, ਫਿਰ ਅਸੀਂ ਇਹਨੂੰ ਉਹਦੇ ਉੱਤੇ ਕਵਰ ਚੜਾ ਲੈਂਦੇ ਆ। ਇਹ ਇਹਨੂੰ ਇਕੱਲੇ ਨੂੰ ਇੰਜੋਏ ਕਰਨ ਦਾ ਟਾਈਮ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਹਾਏ ਅਸੀਂ ਇੰਨੇ ਪੈਸੇ ਲਾਏ ਆ ਵੀ ਐਂ ਕਰਕੇ ਅਸੀਂ ਸੌਂਦੇ ਆ, ਹਾਏ ਕਿੰਨਾ ਪਿਆਰਾ ਲੱਗਦਾ ਹਨਾ। ਤੇ ਕਈ ਨਹੀਂ ਚੜਾਉਂਦੇ ਤੇ ਕਈ ਚੜਾਉਂਦੇ ਆ।
वैसे एडवाइस है नहीं चढ़ानी चाहिए, क्योंकि सुंदर तो ये यहीं से लगेंगे दोनों।
ਹਾਂ, ਇਹ ਤਾਂ ਹੈ। ਮੇਰੇ ਇੱਕ ਮਾਮੀ ਹੈ, ਮੇਰੇ ਮਾਮੀ ਨਾ ਜਿੰਨੇ ਮਰਜ਼ੀ ਮਹਿੰਗੇ ਕੰਬਲ ਲੈਣ, ਚਾਹੇ ਉਹ ਦਸ ਹਜ਼ਾਰ ਦਾ ਕੰਬਲ ਲੈ ਲੈਣ, ਚਾਹੇ ਉਹ ਪੰਦਰਾਂ ਸੌ ਦਾ ਲੈ ਲੈਣ, ਚਾਹੇ ਉਹ ਲੈ ਲੈਣ ਪੰਜ ਸੌ ਦਾ, ਉਹ ਨਹੀਂ ਚੜਾਉਂਦੇ ਹੈਗੇ ਕੰਬਲਾਂ ਦੇ ਉੱਤੇ ਕਵਰ। ਉਹ ਕਹਿੰਦੇ ਅਸੀਂ ਅਸੀਂ ਬਾਅਦ 'ਚ ਇਹਨੂੰ ਨਾ ਡਰੈਸ,
हम पे भी इतने सुंदर सुंदर है लाइट कलर के, पर मम्मी चढ़ाती है।
ਹਾਂ, ਉਹ ਕਹਿੰਦੇ ਅਸੀਂ ਨਹੀਂ ਚੜਾਉਂਦੇ ਹੈਗੇ। ਕਹਿੰਦੇ ਪਤਾ ਕਿ ਉਹ ਬੇਟੇ ਉਹ ਆ ਉਹ ਨੀਚੇ ਕੰਬਲ ਵਿਛਿਆ ਹੋਇਆ ਕੰਬਲ ਅਕਸ਼ੇ ਨੀਚੇ ਕੰਬਲ ਆ ਗਏ ਬਹੁਤ ਜ਼ਿਆਦਾ ਸੋਹਣੇ ਤੇ ਹੁਣ ਆਪਾਂ ਇਹਦੀ ਕਰਕੇ ਰੱਖੀਏ ਤੈਅ। ਇਹ ਜਾਣੇ ਜੀ ਫੋਰਨ ਕੰਟਰੀ ਦੇ ਵਿੱਚ ਤੇ ਦੋਨਾਂ ਦੇ ਨਾ ਸੇਮ ਰੇਟ ਮਿਲ ਕੇ। ਨਹੀਂ, ਦੀਦੀ ਨੇ ਨਾ ਮੈਨੂੰ ਇਹ ਕਿਹਾ ਸੀ ਵੀ ਇੱਕ ਥੋੜਾ ਜਿਹਾ ਮੈਂ ਜ਼ਿਆਦਾ ਰੇਂਜ ਵਾਲਾ ਲਵਾਂਗੀ, ਇੱਕ ਥੋੜਾ ਜਿਹਾ ਘੱਟ ਰੇਂਜ ਵਾਲਾ, ਪਰ ਆਪਾਂ ਨੂੰ ਨਾ ਇਸ ਕੰਬਲਾਂ 'ਚ ਨਾ ਡਿਸਕਾਊਂਟ ਮਿਲਿਆ, ਠੀਕ ਹੈ ਨਾ ਜੀ। ਇਹੀ ਕੰਬਲ ਨਾ ਆਪਾਂ ਨੇ ਉਸ ਸਮੇਂ ਦੇ ਵਿੱਚ ਨਾ ਬਹੁਤ ਮਹਿੰਗੇ ਲੈ ਕੇ ਭੇਜੇ ਸੀਗੇ ਤੇ ਅੱਜ ਵੀ ਉਹ ਸਬੂਤ ਹੈਗਾ ਮੇਰੇ ਕੋਲ। ਉਹ ਦੀਦੀ ਮੇਰਾ ਬਲੌਗ ਦੇਖਦੇ ਨੇ, ਯੂ ਐਸ ਏ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਤਿੰਨ ਪਤਾ ਨਹੀਂ ਚਾਰ ਕੰਬਲ ਮੰਗਵਾਏ ਸੀਗੇ ਤੇ ਦੀਵਾਲੀ ਦੇ ਦਿਨਾਂ ਦੇ ਵਿੱਚ, ਮੈਨੂੰ ਅੱਜ ਵੀ ਯਾਦ ਹੈ। ਹੁਣ ਉਹਨਾਂ ਨੇ ਨਾ ਪਿੱਛੋਂ ਡਿਸਕਾਊਂਟ ਕੀਤਾ ਇਸ ਚੀਜ਼ ਦਾ ਤੇ ਕਹਿੰਦੇ ਤੁਸੀਂ ਵੀ ਆਹ ਵਾਲੇ ਕੰਬਲ ਲੈ ਕੇ ਜਾਓ। ਬਹੁਤ ਸੋਹਣੇ ਕੰਬਲ ਹੈ ਜੀ, ਬਹੁਤ ਪਿਆਰੇ, ਕਲਰ ਦੋਨਾਂ ਦੇ ਸੋਹਣੇ ਹੈ, ਠੀਕ ਹੈ ਨਾ, ਤੇ ਬਹੁਤ ਪਿਆਰੇ ਹੈ। ਕੀਤਾ ਤਾਂ ਬਹੁਤ ਕੁਛ ਹੈ ਹੋਰ ਵੀ ਸਮਾਨ ਤੇ ਉਹ ਨੈਕਸਟ ਬਲੌਗ ਦੇ ਵਿੱਚ ਦਿਖਾਉਂਗੀ, ਠੀਕ ਹੈ। ਚਾਦਰਾਂ ਵੀ ਨੇ ਦੀਦੀ ਹੋਰ ਲਈ ਜਿਹੜੀਆਂ ਆਪਾਂ ਨੇ ਲਈਆਂ ਨੇ। ਸਾਰਾ ਇਹਨਾਂ ਨੇ ਸੁਪਰ ਕਿੰਗ ਹੀ ਲਿਆ, ਇਹਨਾਂ ਨੇ ਸਾਰਾ ਸੁਪਰ ਕਿੰਗ ਹੀ ਲਿਆ, ਇਹਨਾਂ ਨੇ ਨਾਰਮਲ ਸਾਈਜ਼ ਕੋਈ ਨਹੀਂ ਲਿਆ ਹੈਗਾ ਚਾਦਰ ਦਾ।
इसका प्राइस है
ਤੇ ਉਹ ਨੈਕਸਟ ਬਲੌਗ ਦੇ ਵਿੱਚ ਮੈਂ ਖੋਲ ਕੇ ਤੁਹਾਨੂੰ ਦਿਖਾਉਂਗੀ, ਪਰ ਅੱਜ ਦੇ ਬਲੌਗ ਦੇ ਵਿੱਚ ਕੰਬਲ ਕੰਬਲ ਦਿਖਾਈ ਆ।
इसका क्या प्राइस है?
ਤੇ ਫਿਰ ਚਲੋ ਜੀ, ਹੁਣ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ ਜੀ।